ਜਮਾਂ ਕੌਡੀਆਂ ਦੇ ਭਾਅ ਦੇ ਵਿੱਚ ਪਲਾਟ ਆਗਾ। ਲੋਕੇਸ਼ਨ ਚੈੱਕ ਕਰ ਲਓ ਬਈ, ਇੱਧਰ ਵੀ ਤੇ ਇੱਧਰ ਵੀ ਬਈ ਪੂਰੀ ਸਫਾਈ ਆ ਗਈ। ਹਾਂਜੀ।
ਇਹ ਵੀ ਇੱਕ ਬਾਈ ਮਜਬੂਰੀ ਕਰਕੇ ਆ, ਬੱਚੇ ਦਾ ਵੀਜ਼ਾ ਆਉਣ ਕਰਕੇ ਵਿਕਿਆ ਹੋਊ ਇਹ ਪਲਾਟ।
ਤੇ ਰੋਡ ਤੇ ਹੈਗਾ ਜੀ ਪੰਦਰਾਂ ਹਜ਼ਾਰ ਰੁਪਏ ਨੂੰ, ਮੈਨੂੰ ਲੱਗਦਾ ਵੀ ਇਹ ਮੰਗੀ ਤੁਹਾਨੂੰ ਦਸ ਹਜ਼ਾਰ ਰੁਪਏ ਗਜ ਨੂੰ ਦੇ ਦੂਗਾ।
ਨਾ
ਕੀ ਹੋ ਗਿਆ, ਵੱਧ ਬੋਲਤਾ ਮੈਂ?
ਨਹੀਂ, ਜ਼ਿਆਦਾ ਬੋਲਤਾ।
ਹਾਂ, ਲੈ ਵੀ ਤੁਹਾਨੂੰ ਦੇ ਦਾਂਗੇ ਇਹ ਅੱਠ ਹਜ਼ਾਰ ਰੁਪਏ ਗਜ ਨੂੰ।
ਨਹੀਂ, ਜ਼ਿਆਦੇ ਆ ਜੀ, ਬਹੁਤ ਜ਼ਿਆਦੇ ਆ।
ਹਜੇ ਵੀ ਜ਼ਿਆਦੇ ਆ ਯਾਰ। ਯਾਰ ਮੈਂ ਰਹਿਣ ਦੇ, ਤੂੰ ਝੂਠ ਬੋਲਦਾ ਇਹ ਯਾਰ, ਇਹ ਰੇਟ ਤਾਂ ਕਿਤੇ ਵੀ ਨਹੀਂ ਮਿਲਣਾ ਮੈਨੂੰ ਲੱਗਦਾ।
ਮੈਂ ਕਿਹਾ ਵੀਰੇ ਯਕੀਨ ਆ, ਰਜਿਸਟਰੀ ਪਲਾਟ ਆ ਬਾਈ, ਕਰੋੜ ਸਵਾ ਕਰੋੜ ਨੂੰ ਇੱਥੇ ਇਸ ਰੋਡ ਤੇ ਕੀਲਾ ਵਿਕਿਆ ਗਿਆ ਵੀਰੇ।
ਹਾਂਜੀ
ਕੀਲਿਆਂ ਦੇ ਰੇਟ ਦੇ ਵਿੱਚ ਤੁਹਾਨੂੰ ਪਲਾਟ ਦੇ ਰਿਹਾ, ਉਹ ਵੀ ਮੇਨ ਰੋਡ ਤੇ ਸਾਢੇ ਸਤਾਸੀ ਫਰੰਟ ਆ।
ਹਾਂਜੀ। ਲੈ ਵੀ ਮਿੱਤਰੋ, ਜਮਾਂ ਕੌਡੀਆਂ ਦੇ ਭਾਅ ਦੇ ਵਿੱਚ ਪਲਾਟ ਆਗਾ। ਲੋਕੇਸ਼ਨ ਚੈੱਕ ਕਰ ਲਓ ਬਈ, ਇੱਧਰ ਵੀ ਤੇ ਇੱਧਰ ਵੀ ਬਈ ਪੂਰੀ ਸਫਾਈ ਆ ਗਈ। ਜਦੋਂ ਸਵੇਰੇ ਉੱਠੋਗੇ ਬਈ ਐ ਆਨੰਦ ਆਊਗਾ, ਯਾਨੀ ਕਿ ਬਈ ਤੇ ਇਹ ਪਲਾਟ ਦੇ ਵਿੱਚ ਤੁਸੀਂ ਘਰ ਪਾ ਸਕਦੇ ਹੋਗੇ ਜਮੀ ਸਸਤੇ ਰੇਟ ਦੇ ਵਿੱਚ। ਤੇ ਸੰਗਰੂਰ ਤੋਂ ਲਗਭਗ ਇੱਥੋਂ ਦੋ ਕੁ ਕਿਲੋਮੀਟਰ ਰਹਿ ਗਿਆ ਨਾ। ਤੇ
ਸੰਗਰੂਰ ਵੀਰੇ ਮੇਨ ਆ ਜਿਹੜਾ ਮੇਨ ਹਾਈਵੇ ਰੋਡ ਹੈਗਾ, ਮੇਨ ਹਾਈਵੇ ਤੋਂ ਅੱਧਾ ਕੁ ਕਿਲੋਮੀਟਰ ਦੂਰ ਆ।
ਹਾਂਜੀ, ਠੀਕ ਹੈ ਜੀ।
ਇੱਥੋਂ ਮੰਨ ਲਓ ਬਾਈਪਾਸ ਦੇ ਵੀਰੇ ਰਿਲਾਇੰਸ ਪੰਪ ਆ ਜਿਹੜਾ, ਰਿਲਾਇੰਸ ਪੰਪ ਦੇ ਨਾਲ ਜਮਾਂ ਸੜਕ ਮੁੜਦੀ ਆ ਵੀਰੇ ਕਾਰਨਰ ਤੇ, ਕਾਰਨਰ ਦੇ ਉੱਪਰ ਮੇਨ ਲਿੰਕ ਰੋਡ ਦੇ ਉੱਪਰ ਵੀਰੇ ਪਲਾਟ ਆ ਸਾਢੇ ਸਤਾਸੀ ਤਰਸੇਮ ਬਾਈ ਇਹਦਾ ਫਰੰਟ ਆ ਮੇਨ ਕਾਰਨਰ ਤੇ।
ਹਾਂ ਹਾਂਜੀ,
ਤੇ ਵੀਰੇ ਦੇ ਜਿਹੜਾ ਪਾਹਾ ਵੀਰੇ ਅਠਾਰਾਂ ਫੁੱਟ ਪਾਹਾ ਗਾ ਨਾਲ ਪਲਾਟ ਦੇ, ਇਹ ਸਾਰੀ ਦੀ ਸਾਰੀ ਵੀਰੇ ਕਲੋਨੀ ਕੱਟੀ ਹੋਈ ਆ ਤਰਸੇਮ ਵੀਰੇ।
ਠੀਕ ਆ। ਇੱਧਰ ਨੂੰ ਆ ਜਾਓ ਮਾੜਾ ਜਿਹਾ। ਠੀਕ ਆ ਜੀ। ਲੈ ਵੀ ਕਲੋਨੀ ਕੱਟੀ ਹੋਈ ਹੈਗੀ। ਆਇਆ ਬਈ ਮਾੜਾ ਜਿਹਾ ਇੱਧਰ ਦਿਖਾ ਦੇਣਾ ਬਈ, ਦੇਖ ਸਕਦੇ ਹੋ ਅੱਗੇ ਰਜਿਸਟਰੀ ਹੋਊ ਬਈ ਇਹਦੀ।
ਹਾਂ ਹਾਂ ਜੀ ਵੀਰੇ, ਹਾਂ ਰਜਿਸਟਰੀ ਆ ਇੱਕ ਨੰਬਰ 'ਚ ਵੀਰੇ ਤਕਸੀਮ ਤੇ, ਮਤਲਬ ਛੇ ਸੌ ਗਜ ਦਾ ਵੀਰੇ ਪਲਾਟ ਆ ਇਹ, ਨੱਬੇ ਫੁੱਟ ਵੀਰੇ ਪਹੇ ਤੇ ਲੱਗਦਾ ਇਹ ਨਾਲ ਪਾਹਾ ਜਿਹੜਾ।
ਹਾਂਜੀ, ਠੀਕ ਹੈ ਜੀ। ਲੈ ਮਿੱਤਰੋ ਦੇਖ ਸਕਦੇ ਹੋ ਛੇ ਸੌ ਗਜ ਦਾ ਪਲਾਟ ਹੈਗਾ।
ਹਾਂਜੀ ਵੀਰੇ,
ਠੀਕ ਹੈ ਜੀ, ਬਾਰਾਂ ਵਿਸਵੇ ਹੋ ਗਏ।
ਵਿਸਵੇ ਅੱਜ ਗੱਲ ਕਰੀਏ ਬਾਰਾਂ ਵਿਸਵੇ ਹੋ ਗਏ ਜੀ। ਹਾਂਜੀ,
ਠੀਕ ਹੈ ਜੀ। ਤੇ ਬਾਈ ਰੋਡ ਦੇ ਉੱਤੇ ਜੇ ਆਪਾਂ ਰੇਟ ਦੀ ਗੱਲਬਾਤ ਕਰੀਏ ਤਾਂ ਬਾਈ ਗਜ ਦਾ ਲਗਭਗ ਪੰਦਰਾਂ ਹਜ਼ਾਰ ਰੁਪਏ ਗਜ ਆ। ਠੀਕ ਹੈ ਜੀ।
ਪੰਦਰਾਂ ਹਜ਼ਾਰ ਨੂੰ ਗਜ ਆ ਜੀ।
ਇਹ ਤੁਹਾਨੂੰ ਬਾਈ ਅਸੀਂ ਕਿਹਾ ਵੀ ਜਮੀ ਕੌਡੀਆਂ ਦੇ ਭਾਅ ਦੇ ਵਿੱਚ ਦੇ ਦਾਂਗੇ ਨਾ ਬਾਈ ਜੀ।
ਹਾਂਜੀ ਵੀਰੇ, ਇਹ ਬਾਈ ਇਹ ਵੀ ਇੱਕ ਬਾਈ ਮਜਬੂਰੀ ਕਰਕੇ ਆ, ਬੱਚੇ ਦਾ ਵੀਜ਼ਾ ਆਉਣ ਕਰਕੇ ਵਿਕਿਆ ਹੋਊ ਇਹ ਪਲਾਟ।
ਮੈਨੂੰ ਲੱਗਦਾ ਵੀ ਜੇ ਉਹ ਹਾਂਜੀ ਠੀਕ ਹੈ ਜੀ।
ਪੇਮੈਂਟ ਦੀ ਲੋਨ ਕਰ ਲੋੜ ਕਰਕੇ ਇਹ ਪਲਾਟ ਵਿਕਿਆਊ ਕਰ ਰਹੇ ਨੇ, ਸੇਲ ਕਰ ਰਹੇ, ਤਾਂ ਕਰਕੇ ਘੱਟ ਰੇਟ ਚ ਆ ਤਰਸੇਮ।
ਲੈ ਮਿੱਤਰੋ, ਰੋਡ ਤੋਂ ਸਿਰਫ ਅੱਧਾ ਕਿਲੋਮੀਟਰ ਹੈ ਤੇ ਰੋਡ ਤੇ ਹੈਗਾ ਜੀ ਪੰਦਰਾਂ ਹਜ਼ਾਰ ਰੁਪਏ ਨੂੰ, ਮੈਨੂੰ ਲੱਗਦਾ ਵੀ ਇਹ ਮੰਗੀ ਤੁਹਾਨੂੰ ਦਸ ਹਜ਼ਾਰ ਰੁਪਏ ਗਜ ਨੂੰ ਦੇ ਦੂਗਾ।
ਨਾ
ਕੀ ਹੋ ਗਿਆ, ਵੱਧ ਬੋਲਤਾ ਮੈਂ?
ਨਹੀਂ, ਜ਼ਿਆਦਾ ਬੋਲਤਾ, ਬਾਹਲਾ ਜ਼ਿਆਦਾ ਬੋਲਤਾ।
ਹਾਂ, ਜ਼ਿਆਦਾ ਬੋਲਤਾ? ਲੈ ਵੀ ਪੰਜ ਹਜ਼ਾਰ ਰੁਪਏ ਘਟਾਤਾ ਮੈਂ, ਫੇਰ ਵੀ ਕਹਿੰਦਾ ਵੀ ਜ਼ਿਆਦਾ ਬੋਲਤਾ। ਚਲੋ ਲੈ ਵੀ ਤੁਹਾਨੂੰ ਦੇ ਦਾਂਗੇ ਇਹ ਅੱਠ ਹਜ਼ਾਰ ਰੁਪਏ ਗਜ ਨੂੰ।
ਨਹੀਂ, ਜ਼ਿਆਦੇ ਆ ਜੀ, ਬਹੁਤ ਜ਼ਿਆਦੇ ਆ।
ਹਜੇ ਵੀ ਜ਼ਿਆਦੇ ਆ ਯਾਰ, ਬਾਹਲਾ ਜ਼ਿਆਦੇ ਆ।
ਹਾਂਜੀ,
ਲੈ ਵੀ ਛੇ ਹਜ਼ਾਰ ਰੁਪਏ ਗਜ ਨੂੰ, ਹੁਣ ਤਾਂ ਅੱਧੋ ਅੱਧ ਤੇ ਆ ਗਿਆ।
ਹਲੇ ਵੀ ਬਹੁਤ ਜ਼ਿਆਦੇ ਆ।
ਹਜੇ ਵੀ ਜ਼ਿਆਦੇ ਆ ਯਾਰ। ਪੰਜ ਹਜ਼ਾਰ ਰੁਪਏ ਗਜ।
ਇਹ ਤੁਹਾਨੂੰ ਪਲਾਟ ਆਪਾਂ ਦੇ ਦਾਂਗੇ ਪੱਚੀ ਸੌ ਨੂੰ ਗਜ।
ਯਾਰ ਮੈਂ ਰਹਿਣ ਦੇ, ਤੂੰ ਝੂਠ ਬੋਲਦਾ ਇਹ ਯਾਰ, ਇਹ ਰੇਟ ਤਾਂ ਕਿਤੇ ਵੀ ਨਹੀਂ ਮਿਲਣਾ ਮੈਨੂੰ ਲੱਗਦਾ।
ਮੈਂ ਕਿਹਾ ਵੀਰੇ ਯਕੀਨ ਆ, ਰਜਿਸਟਰੀ ਪਲਾਟ ਆ ਬਾਈ, ਕਰੋੜ ਸਵਾ ਕਰੋੜ ਨੂੰ ਇੱਥੇ ਇਸ ਰੋਡ ਤੇ ਕਿੱਲਾ ਵਿਕਿਆ ਹੈਗਾ ਵੀਰੇ।
ਹਾਂਜੀ
ਕਿੱਲਿਆਂ ਦੇ ਰੇਟ ਦੇ ਵਿੱਚ ਤੁਹਾਨੂੰ ਪਲਾਟ ਦੇ ਰਿਹਾ, ਉਹ ਵੀ ਮੇਨ ਰੋਡ ਤੇ ਸਾਢੇ ਸਤਾਸੀ ਫਰੰਟ ਆ ਤਰਸੇਮ ਬਾਈ, ਸਾਢੇ ਸਤਾਸੀ ਇਹ ਵੀਹ ਬਿਸਵਿਆਂ ਦਾ ਵੀਰੇ, ਮੰਨ ਲਓ ਤੁਸੀਂ ਵੀਹ ਬਿਸਵਿਆਂ ਦਾ ਫਰੰਟ ਹੁੰਦਾ ਜੀ, ਤੇ ਨੱਬੇ ਫੁੱਟ ਪਹਾ ਲੱਗਦਾ ਜੀ ਪਲਾਟ ਦੇ ਨਾਲ।
ਹਾਂਜੀ ਹੂੰ
ਇੰਨੀ ਸੋਹਣੀ ਲੋਕੇਸ਼ਨ, ਇੰਨੀ ਸੋਹਣੀ ਜਗ੍ਹਾ, ਮੈਂ ਗਾਰੰਟੀ ਦਿੰਨਾ ਤਰੇਲੀਆਂ ਆ ਗਈਆਂ ਹੁਣੇ ਵੀਰੇ ਰੇਟ ਸੁਣ ਕੇ ਕਈਆਂ ਨੂੰ ਤਾਂ ਵੀ ਇੰਨਾ ਭਾਅ, ਉਹ ਵੀ ਸੰਗਰੂਰ ਦੇ ਲੱਗ ਗਿਆ ਅੱਧਾ ਕਿਲੋਮੀਟਰ ਦੇ।
ਅੱਛਾ। ਲੈ ਵੀ ਸੰਗਰੂਰ ਦੇ ਲਾਗੇ, ਤਾਂ ਹੀ ਤੁਹਾਨੂੰ ਕਿਹਾ ਸੀਗਾ ਵੀ ਇਹ ਤੁਹਾਨੂੰ ਪਲਾਟ ਮਿਲੂਗਾ ਜਮੀ ਕੌਡੀਆਂ ਦੇ ਭਾਅ ਤੇ, ਰੇਟ ਵੀ ਬਾਈ ਨੇ ਬਾਈ ਉਹੇ ਜਿਹਾ ਹੀ ਕਰਤਾ ਹਨਾ, ਸਿਰਫ ਪੱਚੀ ਸੌ ਰੁਪਏ ਗਜ ਨੂੰ।
ਹਾਂਜੀ ਵੀਰੇ, ਗਾਜ ਇਹਦੇ ਵਿੱਚੋਂ ਵੀ ਤੁਹਾਨੂੰ ਮਾਨਤਾਨ ਕਰਾਂਗੇ, ਮਾਨਤਾਨ ਕਰਾਂਗੇ ਯਾਰ ਇਹਦੇ ਵਿੱਚੋਂ ਵੀ।
ਠੀਕ ਹੈ ਜੀ, ਇਹਦੇ ਵਿੱਚੋਂ ਹੀ ਮਾਨਤਾਨ ਕਰਦੇ ਯਾਰ ਬੰਦੇ ਦਾ। ਬਾਈ ਜੀ ਤੁਸੀਂ ਦਿਲ ਦੇਖੋ, ਕਹਿੰਦਾ ਵੀ ਇਹਦੇ ਵਿੱਚੋਂ ਵੀ ਮਾਨਤਾਨ ਕਰ ਦਾਂਗੇ। ਤੇ ਬਾਈ ਸੰਗਰੂਰ ਦੇ ਆਸੇ-ਪਾਸੇ ਵਾਲੇ ਬਾਈ ਤੁਸੀਂ ਇੱਥੇ ਆ ਸਕਦੇ ਹੋਗੇ ਤੇ ਪਲਾਟ ਨੂੰ ਲੈ ਕੇ ਜਾ ਸਕਦੇ ਹੋਗੇ।
ਤੇ ਲੋਕੇਸ਼ਨ ਬਾਈ ਐ ਲਾ ਲਓ ਤੁਸੀਂ ਬਹੁਤ ਸੋਹਣੀਆਂ ਬਾਈ ਯਾਰ, ਦੋ ਕਿੱਲਿਆਂ ਦੇ ਢਾਈ ਤਿੰਨ ਕਿੱਲੇ ਬਿਆਸ ਘਰ ਆ ਵੀਰੇ ਬਣਿਆ ਹੋਇਆ।
ਠੀਕ ਆ।
ਇੱਥੇ ਸਫਾਈ ਦਾ ਪੂਰਾ ਹੋਆਗਾ ਪ੍ਰਬੰਧ ਆ ਵੀਰੇ, ਸਫਾਈ ਦੇਖ ਲਓ ਆਲਾ ਦਾਲਾ ਵੀਰੇ, ਵਾਤਾਵਰਨ ਜਿਹੜੀ ਚੀਜ਼ ਬੰਦਾ ਭਾਲਦੇ ਆ ਵੀਰੇ, ਸਵੇਰੇ ਉੱਠ ਕੇ ਸੈਰ ਕਰਨੀ ਤੇ ਵੀਰੇ ਸਾਇਲੈਂਟ ਮੂਡ, ਇੱਥੇ ਕੋਈ ਮੇਰਾ ਵੀਰ ਕੋਈ ਰਹਿਣਾ ਚਾਹੁੰਦਾ ਹੁੰਦਾ, ਪਸੰਦ ਕਰਦਾ, ਉਹ ਉਰੇ ਆ ਕੇ ਵੀਰੇ ਕੋਠੀ ਪਾ ਸਕਦਾ।
ਹੂੰ ਹਾਂ, ਆ ਜਾਓ ਮਾੜਾ ਜਿਹਾ ਨਾ, ਸਫਾਈ ਪੂਰੀ ਹੈਗੀ। ਹਾਂ ਹੂੰ ਹਾਂ
ਲੋਕੇਸ਼ਨ ਇੱਕ ਕਿੱਲਾ ਛੱਡ ਕੇ ਤਰਸੇਮ ਵੀਰੇ ਦੂਸਰਾ ਪਲਾਂਟ ਪਲਾਟ ਆਪਣਾ ਕੀ ਕਹਿੰਦੇ ਰੋਡ ਆ ਜਾਂਦਾ ਵੀਰੇ, ਇੱਕ ਕਿੱਲਾ ਛੱਡ ਕੇ।
ਠੀਕ ਠੀਕ ਹੈ ਜੀ। ਲੈ ਵੀ ਆਹ ਦਿਖਾ ਦੇ ਬਈ ਹਨਾ, ਯਾਨੀ ਕਿ ਇਹ ਲੋਕੇਸ਼ਨ ਆ ਗਈ।
ਆਹ ਦਿਖਾ।
ਮੈਨੂੰ ਲੱਗਦਾ ਵੀ ਘਰ ਪਾਉਣ ਵਾਸਤੇ ਇਹੀ ਜਿਹੀ ਲੋਕੇਸ਼ਨ ਤੁਹਾਨੂੰ ਕਿਤੇ ਵੀ ਨਹੀਂ ਮਿਲਣੀ ਹੈਗੀ। ਸਕਰੀਨ ਦੇ ਉੱਪਰ ਨੰਬਰ ਹੈਗਾ ਬਾਈ, ਫੋਨ ਬਾਈ ਉਹ ਕਰੇ ਜਿਹਨੂੰ ਪਲਾਟ ਚਾਹੀਦਾ ਹੋਵੇ ਹਨਾ।
ਹਾਂਜੀ ਵੀਰੇ,
ਠੀਕ ਹੈ ਜੀ, ਕਿਉਂਕਿ ਬਾਈ ਬਹੁਤ ਮੇਰੇ ਵੀਰ ਇਹੋ ਜਿਹੇ ਹੁੰਦੇ ਨੇ, ਇੱਥੇ ਰੇਟ ਕੀ ਆ, ਉੱਥੇ ਰੇਟ ਕੀ ਆ, ਉਹ ਬੰਦਾ ਫੋਨ ਨਾ ਕਰੇ ਹਨਾ।
ਹੁਣ ਇਦੋਂ ਬਾਈ ਘੱਟ ਰੇਟ ਦੀ ਆਪਾਂ ਰੇਟ ਤੁਹਾਨੂੰ ਦੱਸ ਚੁੱਕੇ ਆ ਵੀਰੇ।
ਹਾਂਜੀ
ਤੇ ਮਾਨਤਾਨ ਦੀ ਗੱਲ ਆ ਜਿਹੜੀ ਵੀ ਜੇ ਕੋਈ ਲੈਣ ਦਾ ਚਾਹਵਾਨ ਆ ਵੀਰੇ ਸੰਗਰੂਰ ਦੇ ਏਰੀਏ ਦਾ ਜਾਂ ਕੋਈ ਨੇੜੇ ਤੇੜੇ ਏਰੀਏ ਦਾ ਮੇਰਾ ਵੀਰ ਪਲਾਟ ਦੇਖਦਾ ਫਿਰਦਾ, ਦੇਖਣਾ ਚਾਹੁੰਦਾ, ਚੁੱਪ ਕਰਕੇ ਸਾਡੇ ਸਕਰੀਨ ਤੇ ਨੰਬਰ ਚੱਲ ਰਿਹਾ ਬਾਨਵੇਂ ਇੱਕ ਸਤੱਤਰ ਅਠਾਸੀ ਜ਼ੀਰੋ ਚੁਤਾਲੀ ਤੇ ਫੋਨ ਕਰਕੇ ਸਾਡੇ ਕੋਲ ਆ ਜੇ, ਕਿਉਂਕਿ ਵੀਰੇ ਇਹ ਜਿਹੜਾ ਪਲਾਟ ਆ ਇਹ ਸ਼ਾਮ ਸਵੇਰ ਦਾ ਹੀ ਹੈਗਾ।
ਹੂੰ ਹੂੰ ਸ਼ਾਮ ਸਵੇਰ ਦਾ ਹੀ ਆ।
ਹਾਂ।
ਲੈ ਮਿੱਤਰੋ ਚੱਕ ਲਓ ਫੋਨ, ਬਾਕੀ ਸਕਰੀਨ ਤੇ ਨੰਬਰ ਹੈਗਾ, ਜੇ ਕਿਸੇ ਨੂੰ ਪਲਾਟ ਚਾਹੀਦਾ ਹੋਵੇ ਤਾਂ ਤੁਸੀਂ ਖਰੀਦ ਸਕਦੇ ਹੋ। ਸੰਗਰੂਰ ਦੇ ਜਮਾਂ ਕੋਲੇ ਪਿੰਡ ਹੈਗਾ ਜੀ ਬਡਰੁੱਖਾਂ। ਧੰਨਵਾਦ ਮੰਗੀ ਬਾਈ।